ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਕਰ ਰਹੀ ਸੀ ਜੀ ਦਾਲ ਧਰਨ ਦੀ ਤਿਆਰੀ, ਲਸਣ ਤੇ ਪਿਆਜ਼ ਛਿੱਲ ਰਹੀ ਸੀ, ਅਦਰਕ, ਟਮਾਟਰ ਤੇ ਹਰੀਆਂ ਮਿਰਚਾਂ ਉਹ ਅੰਦਰ ਹੀ ਉਹ ਕਰ ਲਾਂਗੇ ਜੀ ਰਸੋਈ ਦੇ ਵਿੱਚ ਹੀ ਆਪਾਂ। ਇਹ ਪਿਆਜ਼ ਤੇ ਲਸਣ ਦੋਨੇ ਚੀਜ਼ਾਂ ਇੱਥੇ ਛਿੱਲ ਲਾਂਗੇ ਆਪਾਂ। ਜੇ ਅੰਦਰ ਪਿਆਜ਼ ਛਿੱਲਦੇ ਨਾ, ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਪੈਂਦੇ ਨੇ ਜੀ, ਛਿੱਲੇ ਨਹੀਂ ਜਾਂਦੇ ਹੈਗੇ ਖੜ੍ਹ ਕੇ, ਬਾਹਰ ਨਹੀਂ ਪਤਾ ਲੱਗਦਾ ਹੈਗਾ। ਬਾਹਰ ਖੁੱਲ੍ਹੀ ਜਗ੍ਹਾ 'ਚ ਅੱਖਾਂ 'ਚ ਨਹੀਂ ਪੈਂਦੇ ਹੈਗੇ। ਤੇ ਨਾਲ ਇੱਥੇ ਬੈਠ ਕੇ ਆਰਾਮ ਨਾਲ ਛਿੱਲ ਲਾਂਗੇ। ਇੰਨਾ ਜ਼ਿਆਦਾ ਟਾਈਮ ਰਸੋਈ 'ਚ ਖੜ੍ਹੇ ਖੜ੍ਹੇ ਵੀ ਥੱਕ ਜਾਂਦੇ ਆ ਜੀ, ਫਿਰ ਲੱਕ ਥੱਕ ਜਾਂਦਾ, ਲੱਕ ਦੁਖਣ ਲੱਗ ਜਾਂਦਾ ਜ਼ਿਆਦਾ ਟਾਈਮ ਖੜ੍ਹੇ ਖੜ੍ਹੇ। ਸਾਰਾ ਕੰਮ ਫਿਰ ਖੜ੍ਹ ਕੇ ਨਹੀਂ ਹੁੰਦਾ ਜੀ। ਵਿੱਚ ਦੀ ਆਪਾਂ ਜਿਹੜਾ ਕੰਮ ਬੈਠ ਕੇ ਕਰ ਸਕਦੇ ਹਾਂ ਤਾਂ ਬੈਠ ਕੇ ਵੀ ਕਰਨਾ ਚਾਹੀਦਾ ਜੀ। ਕਦੇ ਬੈਠਦੇ ਹਾਂ, ਖੜ੍ਹੇ ਹੁੰਦੇ ਹਾਂ, ਉਹਦੇ ਨਾਲ ਆਪਣੇ ਗੋਡੇ ਵੀ ਵਧੀਆ ਰਹਿੰਦੇ ਨੇ। ਸਾਰੇ ਕੰਮ ਹੀ ਖੜ੍ਹੇ ਖੜ੍ਹੇ ਕਰਨੇ ਹੁੰਦੇ ਨੇ ਜੀ, ਰਸੋਈ 'ਚ ਵੀ ਸਾਰੇ ਖੜ੍ਹ ਕੇ, ਕੱਪੜੇ ਧੋਣੇ ਆ ਮਸ਼ੀਨ 'ਚ ਪਾ ਕੇ ਆਪਾਂ, ਉਹ ਵੀ ਖੜ੍ਹ ਕੇ ਜੀ, ਪ੍ਰੈਸ ਕਰਨੇ ਆ ਤਾਂ ਵੀ ਖੜ੍ਹ ਕੇ, ਪੋਚਾ ਲਾਉਣਾ ਤਾਂ ਵੀ ਖੜ੍ਹ ਕੇ, ਝਾੜੂ ਤਾਂ ਵੀ, ਕੋਈ ਵੀ ਕੰਮ ਹੈ ਜੀ, ਮਤਲਬ ਆਪਾਂ ਜ਼ਿਆਦਾ ਕੰਮ ਹੁਣ ਖੜ੍ਹ ਕੇ ਹੁੰਦੇ ਨੇ ਹਰੇਕ ਭੈਣਾਂ ਦੇ। ਤਾਂ ਕਰਕੇ ਜੀ ਐਂ ਹੋ ਜਾਂਦਾ ਵੀ ਬੈਠਣਾ ਵੀ ਜ਼ਰੂਰੀ ਆਪਾਂ ਨੂੰ, ਕਦੇ ਬਹਿ ਕੇ ਕੰਮ ਕਰੀਏ ਜੀ ਆਪਾਂ, ਉਹਦੇ ਨਾਲ ਹੱਡ ਗੋਡੇ ਠੀਕ ਰਹਿੰਦੇ ਨੇ ਜੀ। ਤੇ ਇੱਥੇ ਲਸਣ ਤੇ ਪਿਆਜ਼ ਆਪਣਾ ਪਾਣੀ ਦੇ ਵਿੱਚ ਪਾਇਆ ਹੋਇਆ ਸੀਗਾ। ਸੁੱਕੇ ਛਿੱਲਦੇ ਆ ਜੀ, ਫਿਰ ਛਿਲਕੇ ਲਸਣ ਦੇ ਜ਼ਿਆਦਾ ਉੱਡ ਜਾਂਦੇ ਨੇ, ਸਾਰੇ ਉੱਡ ਕੇ ਖਿੰਡ ਜਾਂਦੇ ਨੇ, ਤਾਂ ਕਰਕੇ ਮੈਂ ਪਾਣੀ ਦੇ ਵਿੱਚ ਪਾ ਕੇ ਰੱਖ ਲਏ ਨੇ। ਇਹਨਾਂ ਨੂੰ ਛਿੱਲ ਕੇ ਆਪਾਂ ਤਿਆਰ ਕਰ ਲੈਂਦੇ ਹਾਂ ਜੀ। ਛੋਲੇ ਉਬਾਲੇ ਪਏ ਨੇ, ਅੱਜ ਬਣਾਉਣੇ ਨੇ ਜੀ ਕਾਲੇ ਛੋਲੇ। ਪਹਿਲਾਂ 3-4 ਘੰਟੇ, 4 ਘੰਟੇ ਭਿਉਂ ਕੇ ਰੱਖਤੇ ਸੀ। ਉਸ ਤੋਂ ਬਾਅਦ ਆਪਾਂ ਸੀਟੀਆਂ ਵਜਾ ਲਈਆਂ ਸੀ ਜੀ ਕੁੱਕਰ 'ਚ, ਤੇ ਹੁਣ ਦਾਲ ਨੂੰ ਤੜਕਾ ਲਾਵਾਂਗੇ ਪਤੀਲੀ 'ਚ। ਖੁੱਲ੍ਹੇ ਭਾਂਡੇ 'ਚ ਹੀ ਬਣਾਉਣੀ ਹੁੰਦੀ ਹੈ ਜੀ ਮੈਂ ਦਾਲ ਸਬਜ਼ੀ ਕੋਈ ਵੀ ਹੈ, ਕੁੱਕਰ ਦੇ ਵਿੱਚ ਨਹੀਂ ਬਣਾਈ, ਬਹੁਤ ਸਾਲ ਹੋ ਗਏ ਕੁੱਕਰ 'ਚ ਕੋਈ ਦਾਲ ਸਬਜ਼ੀ ਨਹੀਂ ਬਣਾਈ ਹੈਗੀ ਜੀ। ਨਾ ਹੀ ਮੈਨੂੰ ਸਵਾਦ ਲੱਗਦੀ ਹੈ ਹੁਣ ਤੇ ਨਾ ਹੀ ਬੱਚਿਆਂ ਨੂੰ ਜੀ, ਉਹਦੇ ਵਿੱਚ ਕਦੇ ਨਹੀਂ ਬਣਾਈ ਹੈਗੀ। ਇੱਕ ਆਲੂ ਉਬਾਲ ਲੈਂਦੇ ਆਪਾਂ, ਜੇ ਕੋਈ ਚੀਜ਼ ਉਬਾਲਣੀ ਹੁੰਦੀ ਹੈ ਜੀ, ਆਲੂ ਹੋ ਗਏ, ਰਾਜਮਾਂਹ, ਛੋਲੇ, ਇਹ ਉਬਾਲ ਲੈਂਦੇ ਹੁੰਦੇ ਆ, ਸੀਟੀਆਂ ਵਜਾ ਲੈਂਦੇ, ਜਲਦੀ ਹੋ ਜਾਂਦੇ ਨੇ ਬਸ। ਹੋਰ ਆਪਾਂ ਦਾਲ ਸਬਜ਼ੀ ਨੂੰ ਤੜਕਾ ਨਹੀਂ ਲਾਉਂਦੇ ਜੀ ਕੁੱਕਰ ਦੇ ਵਿੱਚ, ਪਤੀਲੀ 'ਚ ਬਣਾਉਂਦੇ ਹੁੰਦੇ ਹਾਂ। ਜਾਂ ਚੁੱਲ੍ਹੇ 'ਤੇ ਬਣਾਈਏ ਬਣਾਵਾਂ, ਚਾਹੇ ਗੈਸ 'ਤੇ ਬਣਾਵਾਂ ਜੀ, ਖੁੱਲ੍ਹੇ ਭਾਂਡੇ ਦੇ ਵਿੱਚ ਹੀ ਬਣਾਉਂਦੇ ਹੁੰਦੇ ਹਾਂ।
ਮਿਕਸੀ ਨਾਲ ਪੀਸ ਲਾਂਗੇ ਮਸਾਲਾ, ਤਰੀ ਗਾੜ੍ਹੀ ਹੋ ਜੂਗੀ। ਪਹਿਲਾਂ ਤਾਂ ਸਲਾਹ ਸੀਗੀ ਜੀ ਅੱਜ ਵੀ ਚੁੱਲ੍ਹੇ 'ਤੇ ਬਣਾਉਂਗੀ, ਪਰ ਗਰਮੀ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਫਿਰ ਅੰਦਰ ਹੀ ਬਣਾ ਲਾਂਗੇ ਜੀ ਗੈਸ 'ਤੇ। ਚੁੱਲ੍ਹੇ 'ਤੇ ਬਾਹਰ ਗੇੜੇ ਬਹੁਤ ਲੱਗਦੇ ਨੇ ਜੀ। ਜੇ ਤਾਂ ਸਾਰਾ ਸਮਾਨ ਬਾਹਰ ਹੋਵੇ ਫਿਰ ਤਾਂ ਸੌਖੀ ਰਹਿੰਦੀ ਹੈ ਜੀ ਚੀਜ਼ ਬਣਾਉਣੀ। ਜਦ ਸਾਰਾ ਸਮਾਨ ਅੰਦਰੋਂ ਚੱਕ ਕੇ ਲਿਆਉਂਦੇ ਆਪਾਂ, ਫਿਰ ਬਾਅਦ 'ਚ ਫਿਰ ਚੱਕ ਕੇ ਲੈ ਕੇ ਜਾਣਾ, ਉਹਦੇ ਕਰਕੇ ਗੇੜੇ ਬਹੁਤ ਜ਼ਿਆਦਾ ਲੱਗਦੇ ਨੇ ਜੀ ਅੰਦਰ ਬਾਹਰ। ਇੱਕ ਗਰਮੀ ਹੈ, ਫਿਰ ਔਖਾ ਹੋ ਜਾਂਦਾ ਜੀ ਇੰਨਾ। ਇੱਥੇ ਲਾਉਂਦੇ ਹਾਂ ਜੀ ਦਾਲ ਨੂੰ ਤੜਕਾ। ਇਹ ਆਪਾਂ ਲਸਣ ਤੇ ਪਿਆਜ਼ ਤੇਲ ਦਾ ਤੜਕਾ ਲਾ ਰਹੇ ਹਾਂ ਜੀ, ਜੀਰਾ ਪਾ ਲਿਆ ਸੀ ਤੇ ਟਮਾਟਰ, ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਲਿਆ ਅਦਰਕ ਆਪਾਂ, ਇਹਨੂੰ ਵੀ ਪੀਸ ਕੇ ਪਾ ਦਾਂਗੇ ਜੀ ਵਿੱਚ। ਕੁਛ ਹਰੀਆਂ ਮਿਰਚਾਂ ਲੈ ਲਈਆਂ ਤੇ ਥੋੜ੍ਹੀ ਜਿਹੀ ਪਾ ਦਾਂਗੇ ਲਾਲ ਮਿਰਚ ਆਪਾਂ। ਲਾਲ ਮਿਰਚ ਪਾਉਣ ਨਾਲ ਕਲਰ ਸੋਹਣਾ ਹੋ ਜਾਂਦਾ ਜੀ ਦਾਲ ਦਾ। ਥੋੜ੍ਹੀ ਪਾਵਾਂਗੇ। ਇਹ ਹਰੀਆਂ ਪਾਤੀਆਂ ਆਪਾਂ ਪੰਜ। ਤੇ ਇਹ ਅਦਰਕ ਪਾ ਦਿੰਦੇ ਹਾਂ ਜੀ ਛਿੱਲ ਕੇ। ਪਹਿਲਾਂ ਮੀਂਹ ਨੇ ਬੱਸ ਕਰਾਈ ਰੱਖੀ ਹੈ ਜੀ, ਹੁਣ ਗਰਮੀ ਇੰਨੀ ਕੁ ਜ਼ਿਆਦਾ ਹੋਈ ਪਈ ਹੈ ਨਾ, ਰਸੋਈ ਦੇ ਵਿੱਚ ਖੜ੍ਹਨਾ ਹੀ ਬਹੁਤ ਔਖਾ ਹੋਇਆ ਪਿਆ। ਇੱਕ ਇਹ ਗੈਸ ਦਾ ਸੇਕ ਹੋ ਜਾਂਦਾ, ਚੀਜ਼ ਬਣਾਉਂਦੇ ਆ ਜੀ ਉਹਦੀ ਆਪਾਂ ਹੋ ਜਾਂਦਾ ਸੇਕ। ਰਸੋਈ 'ਚ ਤਾਂ ਵੱਧ ਗਰਮੀ ਹੋ ਜਾਂਦੀ ਹੈ। ਇੱਥੇ ਮੈਂ ਲੱਗੀ ਹੋਈ ਸੀ ਫਟਾਫਟ ਸਾਰੀਆਂ ਕੰਮ ਕਰਨ ਵੀ ਰਸੋਈ ਦਾ ਨਿਬੜ ਜੇ ਇੱਧਰੋਂ, ਫਿਰ ਮੈਂ ਉੱਧਰ ਜਾਊਂਗੀ ਜੀ ਧਾਰਾਂ ਚੋਣ। ਇਹਨੂੰ ਪੀਸ ਕੇ ਪਾ ਦਿੰਦੇ ਹਾਂ ਵਿੱਚ। ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲੂੰਗੀ ਜੀ ਪਾਣੀ ਮੈਂ, ਫਿਰ ਪੀਸਦੀ ਹਾਂ। ਕੁਛ ਆਪਾਂ ਕੱਪ ਧੋ ਕੇ ਪਾ ਦਿੰਦੇ ਹਾਂ ਜੀ, ਇਹ ਵੀ ਜ਼ਿਆਦਾ ਲੱਗ ਜਾਂਦੇ। ਇੱਧਰ ਧਰਿਆ ਹੋਇਆ ਆਪਣਾ ਦੁੱਧ ਉਬਾਲੀ ਆਉਣ ਲਈ ਤੇ ਰੱਖਿਆ ਪਾਣੀ ਗਰਮ ਹੋਣ ਲਈ। ਚੌਲ ਭਿਉਂ ਕੇ ਰੱਖੇ ਹੋਏ ਨੇ ਜੀ, ਇਹਨਾਂ ਦਾ ਪਾਣੀ ਕੱਢ ਕੇ ਉਹ ਪਾਣੀ ਦੇ ਵਿੱਚ ਪਾ ਦਿੰਦੇ ਹਾਂ। ਗਰਮ ਹੋ ਗਿਆ ਪਾਣੀ ਆਪਣਾ। ਹੁਣ ਆਪਣਾ ਇੱਧਰੋਂ ਰਸੋਈ ਦਾ ਨਿਬੜ ਜੂਗਾ ਜੀ, ਫਿਰ ਉੱਧਰ ਮੱਝਾਂ ਵੱਲ ਚਲੀ ਜਾਊਂਗੀ ਮੈਂ।
ਇੱਕ ਪਾਸੇ ਕੰਪਲੀਟ ਹੋਵੇ ਕੰਮ ਨਾ, ਫਿਰ ਧਿਆਨ ਇੱਕ ਪਾਸੇ ਰਹਿੰਦਾ ਜੀ। ਜੇ ਅੱਧ ਵਿਚਾਲੇ ਛੱਡ ਜਾਂਦੇ ਆ, ਫਿਰ ਐਂ ਹੁੰਦਾ ਵੀ ਅੰਦਰ ਰਸੋਈ 'ਚ ਵੀ ਕੰਮ ਪਿਆ ਹਜੇ। ਅੱਜ ਆਪਾਂ ਚੌਲ ਬਣਾ ਲਏ ਨੇ, ਜੇ ਰੋਟੀ ਕਿਹਾ ਬੱਚਿਆਂ ਨੇ ਤਾਂ ਰੋਟੀ ਬਣਾ ਲਾਂਗੇ ਜੀ ਨਾਲ। ਕੱਲੀ ਰੋਟੀ ਰਹਿ ਜਾਂਦੀ ਹੈ ਜੀ ਬਸ, ਫਿਰ ਬਾਕੀ ਕੰਮ ਆਪਣੇ ਕੰਪਲੀਟ ਹੋ ਜਾਂਦੇ ਨੇ। ਇੱਧਰ ਆਪਣਾ ਮਸਾਲਾ ਵੀ ਤਿਆਰ ਹੋਣ ਵਾਲਾ। ਆਲੂ ਚੀਰ ਲੈਂਦੀ ਹਾਂ ਜੀ, ਅੱਜ ਆਲੂ ਨਹੀਂ ਉਬਾਲੇ ਮੈਂ। ਕਈ ਵਾਰੀ ਕਾਹਲੀ ਕਾਹਲੀ ਦੇ ਵਿੱਚ ਭੁੱਲ ਜਾਂਦੇ ਆ ਜੀ, ਯਾਦ ਨਹੀਂ ਰਹਿੰਦੇ ਹੈਗੇ। ਦੁੱਧ ਨੂੰ ਉਬਾਲੀ ਆ ਰਹੀ ਹੈ ਆਪਣਾ। ਪਹਿਲਾਂ ਤਾਂ ਸਲਾਹ ਸੀਗੀ ਚੁੱਲ੍ਹੇ ਤੇ ਧਰ ਲੈਂਦੇ ਹਾਂ ਦਾਲ, ਪਰ ਗਰਮੀ ਕਰਕੇ ਦਿਲ ਨਹੀਂ ਕਰਿਆ ਹੈਗਾ ਜੀ, ਫਿਰ ਗਰਮੀ ਬਹੁਤ ਜ਼ਿਆਦਾ ਸੀਗੀ। ਜੇ ਚੁੱਲ੍ਹੇ ਤੇ ਧਰਦੇ ਆਪਾਂ ਨਾ, ਗੇੜੇ ਬਹੁਤ ਲੱਗਦੇ ਨੇ ਬਾਹਰੇ, ਕਦੇ ਕੋਈ ਚੀਜ਼ ਰਹਿ ਜਾਂਦੀ ਹੈ ਜੀ ਅੰਦਰ, ਕਦੇ ਕੋਈ। ਜੇ ਤਾਂ ਬਾਹਰੇ ਹੋਵੇ ਸਾਰਾ ਸਮਾਨ, ਫਿਰ ਤਾਂ ਕੋਈ ਔਖਾ ਨਹੀਂ ਹੈਗਾ। ਅੰਦਰ ਕਰਕੇ ਨਾ ਚੁੱਲ੍ਹੇ ਤੇ ਫਿਰ ਜ਼ਿਆਦਾ ਗੇੜੇ ਲੱਗਦੇ ਨੇ ਵਾਰ-ਵਾਰ। ਲਾਲ ਮਿਰਚ ਆਪਾਂ ਥੋੜ੍ਹੀ ਪਾ ਦਾਂਗੇ। ਇਹ ਆਲੂ ਕੱਟ ਲਏ ਨੇ ਆਪਾਂ, ਆਲੂ ਪਾ ਦਾਂਗੇ। ਪਾਣੀ ਫੇਰ ਪਾਵਾਂਗੇ ਥੋੜ੍ਹਾ ਜਿਹਾ ਠਹਿਰ ਕੇ। ਛੋਲੇ ਤਾਂ ਬਿਲਕੁਲ ਸੌਫਟ ਹੋਏ ਹੋਏ ਨੇ। ਮਸਾਲਾ ਆਪਣਾ ਤਿਆਰ ਹੈ ਤੇ ਹੁਣ ਆਪਾਂ ਇਹ ਛੋਲੇ ਪਾ ਦੇਣੇ ਇਹਦੇ ਵਿੱਚ। ਛੋਲੇ ਪਾ ਕੇ ਪਾਣੀ ਪਾ ਦਾਂਗੇ ਜੀ, ਫਿਰ ਆਪਾਂ ਮੀਡੀਅਮ ਜਿਹਾ ਗੈਸ ਕਰ ਦਾਂਗੇ ਤੇ ਮੈਂ ਧਾਰਾਂ ਚੋ ਲਿਆਉਂਗੀ ਜੀ। ਜੇ ਫੁੱਲ ਗੈਸ ਛੱਡ ਕੇ ਚਲੇ ਜਾਂਦੇ ਜੀ, ਕਈ ਵਾਰੀ ਉੱਧਰ ਵੱਧ ਟਾਈਮ ਲੱਗ ਜੇ, ਫਿਰ ਦਾਲ ਸਬਜ਼ੀ ਮੱਚਣ ਦਾ ਡਰ ਰਹਿੰਦਾ, ਤਾਂ ਕਰਕੇ ਮੈਂ ਗੈਸ ਘੱਟ ਕਰ ਦਿੰਦੀ ਹੁੰਦੀ ਹਾਂ ਜੀ, ਫਿਰ ਕੋਈ ਫਿਕਰ ਨਹੀਂ ਰਹਿੰਦਾ। ਹੁਣ ਇਹਦੇ ਵਿੱਚ ਪਾ ਦਿੰਦੀ ਹਾਂ ਪਾਣੀ।
ਲਓ ਜੀ, ਜਿੰਨੀ ਕੁ ਜ਼ਰੂਰਤ ਸੀ ਓਨਾ ਕੁ ਮੈਂ ਪਾਣੀ ਪਾ ਦਿੱਤਾ। ਤੇ ਇੱਧਰ ਆਪਾਂ ਚੌਲ ਚੈੱਕ ਕਰ ਲੈਂਦੇ ਹਾਂ। ਚੌਲ ਵੀ ਆਪਣੇ ਬਣ ਗਏ ਜੀ। ਇਹਨਾਂ ਦਾ ਪਾਣੀ ਵੀ ਕੱਢ ਦਿੰਦੇ ਹਾਂ ਜੀ। ਚੌਲ ਬਣ ਗਏ ਜੀ ਆਪਣੇ, ਪਾਣੀ ਕੱਢਤਾ ਆਪਾਂ ਇਹਨਾਂ ਦਾ। ਜਾਲੀ ਨਾਲ ਢੱਕ ਦਿੰਦੇ ਹਾਂ ਇਹਨਾਂ ਨੂੰ। ਥੋੜ੍ਹਾ ਜਿਹਾ ਟਾਈਮ ਆਪਾਂ ਬਾਅਦ ਦੇ ਵਿੱਚ ਫਿਰ ਢੱਕਣ ਦੇ ਦਾਂਗੇ। ਇੱਥੇ ਲੱਗੀ ਸੀ ਜੀ ਕੱਪੜਿਆਂ ਦੀਆਂ ਤਹਿਆਂ ਲਾਉਣ। ਕੱਲ੍ਹ ਧੋਤੇ ਸੀਗੇ ਇਕੱਠੇ ਦੋ ਦਿਨਾਂ ਦੇ, ਉਹੀ ਅੱਜ ਆਪਾਂ ਤਹਿਆਂ ਲਾਵਾਂਗੇ ਜੀ। ਕੱਲ੍ਹ ਸ਼ਾਮ ਨੂੰ ਸੁੱਕੇ ਨਹੀਂ ਸੀਗੇ, ਦੁਪਹਿਰੇ ਬਾਅਦ ਧੋਤੇ ਸੀਗੇ, ਤਾਂ ਕਰਕੇ ਅੱਜ ਆਪਾਂ ਧੁੱਪ ਲਵਾਈ ਸੀ ਇਹਨਾਂ ਨੂੰ ਦੁਬਾਰੇ। ਫਿਰ ਹੁਣ ਤਹਿਆਂ ਲਾਵਾਂਗੇ ਜੀ। ਤਹਿਆਂ ਲਾ ਕੇ ਸਾਰੇ ਇਕੱਠੇ ਕਰਕੇ ਰੱਖ ਦਾਂਗੇ। ਕੱਪੜੇ ਸੰਭਾਲਣੇ ਸਾਰਿਆਂ ਤੋਂ ਔਖਾ ਕੰਮ ਹੈ ਜੀ। ਪਹਿਲਾਂ ਧੋਣੇ, ਤਾਰਾਂ 'ਤੇ ਪਾਓ, ਫਿਰ ਲਾਹ ਕੇ ਲਿਆਓ ਜੀ, ਫਿਰ ਤਹਿਆਂ ਲਾ ਕੇ ਫਿਰ ਧਰ ਦਿਓ। ਇੱਥੇ ਮੈਂ ਆਈ ਸੀਗੀ ਜੀ ਧਾਰਾਂ ਚੋ ਕੇ, ਫੇਰ ਲਾ ਰਹੀ ਸੀ ਤਹਿਆਂ। ਗਰਮੀ ਆ ਗਈ ਧਾਰਾਂ ਚੋਂਦਿਆਂ ਨੂੰ, ਨਾਲੇ ਪੱਖੇ ਚੱਲਦੇ ਹੁੰਦੇ ਨੇ ਉੱਪਰ ਮੱਝਾਂ ਦੇ, ਫਿਰ ਵੀ ਗਰਮੀ ਆ ਜਾਂਦੀ ਹੈ ਜੀ। ਇੱਥੇ ਥੋੜ੍ਹੀ ਜਿਹੀ ਵੀਡੀਓ ਤੇਜ਼ ਕਰ ਦਿੱਤੀ ਸੀ ਜੀ ਮੈਂ, ਜ਼ਿਆਦਾ ਕੱਪੜੇ ਸੀਗੇ, ਫਿਰ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ ਹੈ। ਥੋੜ੍ਹੀ ਜਿਹੀ ਕਲਿੱਪ ਲਈ ਸੀ ਆਪਾਂ। ਤੇ ਉੱਧਰ ਦਾਲ ਨੂੰ ਤੜਕਾ ਲਾਇਆ ਹੀ ਸੀ ਜੀ ਮੈਂ, ਉਹ ਰਿੱਝ ਰਹੀ ਹੈ। ਚੌਲ ਵੀ ਬਣ ਗਏ ਸੀ ਆਪਣੇ, ਦੁੱਧ ਨੂੰ ਉਬਾਲੀ ਵੀ ਦੇ ਲਈ ਜੀ। ਰੋਟੀ ਅੱਜ ਨਹੀਂ ਬਣਾਉਣੀ ਜੀ, ਅੱਜ ਰੋਟੀ ਚੌਲ ਹੀ ਬਣਾਈ ਨੇ ਜੀ ਆਪਾਂ। ਬੱਚੇ ਕਹਿੰਦੇ ਵੀ ਚੌਲ ਹੀ ਖਾ ਲਾਂਗੇ, ਰੋਟੀ ਨਹੀਂ ਖਾਣੀ ਅੱਜ, ਤਾਂ ਕਰਕੇ ਫਿਰ ਆਪਾਂ ਰੋਟੀ ਨਹੀਂ ਬਣਾਉਂਦੇ ਜੀ। ਉੱਧਰੋਂ ਕੰਮ ਆਪਣਾ ਕੰਪਲੀਟ ਹੈ ਤੇ ਦੁੱਧ ਵਗੈਰਾ ਸਾਂਭਾਂਗੇ, ਉਬਾਲੀ ਦੇ ਕੇ ਰੱਖਿਆ ਹੋਇਆ, ਫਿਰ ਭਾਂਡੇ ਸਾਫ਼ ਕਰ ਦਾਂਗੇ ਜੀ। ਧਾਰ ਚੋ ਕੇ ਲਿਆਈ ਸੀ, ਬਾਲਟੀਆਂ ਵਗੈਰਾ ਨੇ ਨਾਲ ਹੋਰ ਭਾਂਡੇ, ਦੁੱਧ ਉਬਾਲੀ ਦਿੱਤੀ ਹੈ ਜੀ, ਪਾਵਾਂਗੇ ਭਾਂਡਿਆਂ 'ਚ। ਭਾਂਡੇ ਤਾਂ ਹੋ ਹੀ ਜਾਂਦੇ ਨੇ ਜੀ ਸਾਰਾ ਦਿਨ, ਚਲੋ ਕੋਈ ਗੱਲ ਨਹੀਂ ਜੀ, ਕੰਮ ਤਾਂ ਬੰਦੇ ਦਾ ਕਰਮ ਹੈ ਜੀ, ਕਰਦੇ ਰਹਿਣਾ ਚਾਹੀਦਾ ਹੈ। ਸਰੀਰ ਵੀ ਠੀਕ ਰਹਿੰਦਾ ਜੀ। ਜਦੋਂ ਬੇਵੱਸੀ ਹੋ ਜਾਂਦੀ ਜੀ, ਨਹੀਂ ਸਰੀਰ ਸਾਥ ਦਿੰਦਾ, ਫਿਰ ਕੰਮ ਰਹਿ ਜਾਂਦੇ ਨੇ, ਨਹੀਂ ਤਾਂ ਆਪਣੇ ਕੰਮ ਚੱਲਦੇ ਰਹਿੰਦੇ ਨੇ ਜੀ, ਡੇਲੀ ਕਰੀ ਜਾਂਦੇ ਆ ਜੀ। ਇੱਥੇ ਆ ਗਿਆ ਸੀ ਜੀ ਹਰਵੀਰ ਆਪਣਾ, ਇਹ ਜਿੰਮ ਜਾ ਕੇ ਆਇਆ ਸੀ, ਇੱਥੇ ਗੱਲਾਂ ਕਰ ਰਿਹਾ ਸੀ ਆ ਕੇ। ਇਹ ਕੁਝ ਲੈ ਕੇ ਆਇਆ ਸੀਗਾ ਜੀ, ਧੂਰੀਆਂ ਹੱਥ 'ਚ ਇਹਦੇ, ਉਹ ਦਿਖਾ ਰਿਹਾ, ਦੱਸ ਰਿਹਾ ਸੀ ਮੈਨੂੰ ਵੀ ਮੰਮੀ ਇਹ ਲਿਆਇਆ ਮੈਂ, ਇੰਨੇ ਦਾ ਆਇਆ। ਉਹੀ ਗੱਲਾਂ ਕਰ ਰਹੇ ਸੀ ਅਸੀਂ।
ਲਓ ਜੀ, ਇਹ ਤਹਿਆਂ ਲਾ ਕੇ ਆਪਾਂ ਫੇਰ ਰਸੋਈ ਦੇ ਵਿੱਚ ਚੱਲਾਂਗੇ। ਰਸੋਈ ਦੇ ਵਿੱਚ ਥੋੜ੍ਹੇ ਜਿਹੇ ਕੰਮ ਰਹਿੰਦੇ ਨੇ ਦੁੱਧ ਵਗੈਰਾ ਸਾਂਭਣ ਵਾਲੇ, ਉਹ ਸਾਂਭ ਲਾਂਗੇ ਜੀ। ਇਹ ਜਿੱਥੇ ਸਲਾਬ ਆਉਂਦੀ ਨਾ, ਉੱਥੇ ਰੰਗ ਬਿਲਕੁਲ ਨਹੀਂ ਰਹਿੰਦਾ। ਇਹ ਕਮਰੇ 'ਚ ਵੀ ਬਹੁਤ ਰੰਗ ਲਿਆ ਹੋਇਆ। ਇੱਧਰ ਇੱਕ ਸਾਈਡ ਤੋਂ ਹੀ ਹੈ ਇਹਦੇ, ਇੱਕ ਕੰਧ ਤੋਂ, ਪਰ ਇੱਕ ਕਮਰਾ ਜਿਹੜਾ ਆਪਣਾ ਹੋਰ ਹੈ ਜੀ, ਉਹਦਾ ਤਾਂ ਰੰਗ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ। ਆਹ ਮੀਂਹਾਂ ਨਾਲ ਤਾਂ ਬਹੁਤ ਜ਼ਿਆਦਾ ਲਹਿ ਲਹਿ ਕੇ ਡਿੱਗਣ ਲੱਗ ਗਿਆ ਜੀ, ਪੇਪੜੀਆਂ ਜਿਹੀਆਂ ਬਣ ਕੇ। ਜਿਹੜੀ ਵਾਲ ਪੱਟੀ ਕਰ ਦਿੰਦੇ ਸ਼ਾਇਦ ਉਹਦੇ ਕਰਕੇ ਡਿੱਗੀ ਜਾਂਦਾ, ਪਾਪੜੀਆਂ ਜਿਹੀਆਂ ਲਹਿ ਲਹਿ ਕੇ ਡਿੱਗੀ ਜਾਂਦੀਆਂ ਨੇ। ਨਾ ਤਾਂ ਉੱਥੇ ਪਤਾ ਲੱਗਦਾ ਜੀ ਵੀ ਕੀ ਕਰਾਈਏ। ਸਲਾਬ ਆਉਂਦੀ ਹੈ ਜਿੱਥੇ ਇੰਨੀ, ਉੱਥੇ ਲੱਕੜ ਵੀ ਖਰਾਬ ਹੋਊਗੀ ਜੀ। ਤੇ ਆਪਣਾ ਸੌਰੀ ਜੀ, ਅੱਜ ਸੈਮੀ ਭੌਂਕਣ ਲੱਗ ਗਿਆ ਵਿੱਚ, ਉਹਦੀ ਆਵਾਜ਼ ਆ ਰਹੀ ਹੈ। ਲਓ ਜੀ, ਇਹ ਤਹਿਆਂ ਲਾ ਲਈਏ ਆਪਾਂ, ਫਿਰ ਚੱਲਦੇ ਹਾਂ ਅੰਦਰ। ਇੱਥੇ ਗੱਲਾਂ ਪਤਾ ਨਹੀਂ ਕੀ ਕਰ ਰਿਹਾ ਸੀ ਜੀ, ਮੈਂ ਹੁਣ ਭੁੱਲ ਗਈ, ਯਾਦ ਨਹੀਂ ਹੈਗੀ ਮੇਰੇ। ਇਹ ਹਰਵੀਰ ਹੈ ਜੀ ਆਪਣਾ ਛੋਟਾ ਬੇਟਾ, ਤੇ ਇੱਧਰ ਸਾਈਡ ਤੇ ਹਰਸ਼ ਵੀ ਖੜਾ ਸੀ ਆਪਣਾ। ਬਾਹਰੋਂ ਆਏ ਸੀਗੇ ਇਹ ਤੇ ਗੱਲਾਂ ਕਰ ਰਹੇ ਸੀਗੇ ਜੀ। ਚਲੋ ਜੀ, ਹੁਣ ਆਪਾਂ ਇਹ ਤਹਿਆਂ ਲਾ ਲਈਏ। ਸਾਰੀ ਵੀਡੀਓ ਨਹੀਂ ਬਣਾਈ ਜੀ, ਥੋੜ੍ਹੀ ਜਿਹੀ ਕਲਿੱਪ ਲੈ ਕੇ ਆਪਾਂ ਕੱਟ ਕਰ ਦਿੱਤੀ ਸੀ। ਥੋੜ੍ਹੇ ਜਿਹੇ ਕੰਮ ਰਹਿੰਦੇ ਨੇ ਰਸੋਈ 'ਚ, ਇਸ ਤੋਂ ਬਾਅਦ ਚੱਲਦੇ ਹਾਂ ਜੀ ਰਸੋਈ ਦੇ ਵਿੱਚ ਆਪਾਂ। ਇਹ 'ਚ ਘਿਓ ਪਿਆ ਸੀਗਾ ਜੀ ਆਪਣਾ, ਘਿਓ ਤੱਤਾ ਧਰ ਦਿੰਦੇ ਹਾਂ। ਗਰਮ ਕਰਕੇ ਪੁਣ ਕੇ ਫਿਰ ਇਹਨੂੰ ਡੱਬੇ 'ਚ ਪਾ ਦਾਂਗੇ। ਦਾਲ ਆਪਣੀ ਬਣ ਗਈ ਸੀ। ਜਿਹੜੇ ਆਲੂ ਮੈਂ ਸਾਬਤੇ ਪਾਏ ਸੀਗੇ ਕੱਟ ਕੇ, ਇੱਕ ਆਲੂ ਦੇ ਤਿੰਨ ਪੀਸ ਕਰਕੇ ਪਾਤੇ ਸੀ, ਉਹ ਭੰਨ ਦਿੱਤੇ ਨੇ ਜੀ ਪਹਿਲਾਂ ਆਪਾਂ ਵਿੱਚ। ਇਹ ਦੁੱਧ ਪਾ ਲੈਂਦੇ ਹਾਂ ਜੀ ਭਾਂਡਿਆਂ 'ਚ। ਇਹ ਮਲਾਈ ਲਾਹ ਕੇ ਮੈਂ ਕੌਲੇ 'ਚ ਪਾ ਲੈਂਦੀ ਹਾਂ ਜੀ। ਜਦੋਂ ਕੌਲਾ ਭਰ ਜੂਗਾ, ਫਿਰ ਆਪਾਂ ਇਹਨੂੰ ਰਿੜਕ ਲਾਂਗੇ, ਘਿਓ ਤਿਆਰ ਕਰ ਲਾਂਗੇ ਜੀ ਫਿਰ ਇਹ ਤੋਂ ਆਪਾਂ। ਵੱਡਾ ਕੌਲਾ ਆਪਣਾ ਵਿਹਲਾ ਨਹੀਂ ਹੈਗਾ, ਇਹ ਦਹੀਂ ਲਾਉਣ ਵਾਲਾ ਮੈਂ ਜੱਗ ਦੇ ਵਿੱਚ ਹੀ ਪਾ ਦਿੰਦੀ ਹਾਂ। ਜੱਗ ਆਪਾਂ ਨੂੰ ਚਾਹੀਦਾ ਨਹੀਂ ਹੈਗਾ। ਹਜੇ ਗਰਮ ਹੈ, ਗਰਮ ਹੈ ਦੁੱਧ ਹਜੇ ਆਪਣਾ। ਇਹ ਜਿਹੜਾ ਬਚ ਗਿਆ ਇਹਨੂੰ ਕੱਢ ਕੇ ਰੱਖ ਦਾਂਗੇ ਜੀ, ਸਵੇਰੇ ਚਾਹ ਦੇ ਕੰਮ ਆ ਜਾਊਗਾ। ਤੇ ਇਹਦੇ ਵਿੱਚ ਮੈਂ ਪਾਉਂਦੀ ਹਾਂ ਮਿੱਠਾ। ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਇਹ ਜਾਗ ਠਹਿਰ ਕੇ ਲਾਵਾਂਗੇ ਜੀ, ਅੱਧੇ ਘੰਟੇ ਨੂੰ ਫੇਰ ਲਾਵਾਂਗੇ। ਗਰਮੀ ਕਰਕੇ ਨਾ ਬਿਲਕੁਲ ਠੰਡੇ ਦੁੱਧ ਨੂੰ ਜਾਗ ਲਾਇਆ ਜਾਂਦਾ ਹੈ।
ਮਿੱਠਾ ਥੋੜ੍ਹਾ ਹੋਰ ਪਾਉਣਾ ਲਿਆ ਕੇ। ਇੱਥੇ ਕੀੜੀਆਂ ਚੜ੍ਹ ਜਾਂਦੀਆਂ ਨੇ ਖੰਡ 'ਚ, ਤਾਂ ਕਰਕੇ ਮੈਂ ਉਹ ਡੱਬੇ ਦੇ ਵਿੱਚ ਪਾਈ ਨਹੀਂ ਜੀ, ਡੱਬਾ ਧੋ ਕੇ ਰੱਖਤਾ। ਇਹਦੇ ਵਿੱਚ ਖੰਡ ਪਾ ਕੇ ਰੱਖ ਲੈਂਦੀ ਹਾਂ। ਖੰਡ ਆਪਾਂ ਘੱਟ ਹੀ ਵਰਤਦੇ ਹਾਂ। ਚਾਹ ਤਾਂ ਬਣਾਉਂਦੇ ਹੁੰਦੇ ਆ ਜੀ ਆਪਾਂ ਸ਼ੱਕਰ ਮਿਕਸ ਕਰਕੇ, ਤਾਂ ਕਰਕੇ ਖੰਡ ਘੱਟ ਹੀ ਲੱਗਦੀ ਹੈ। ਚਾਹ ਵੀ ਦੋ ਵਾਰੀ ਹੀ ਬਣਦੀ ਹੈ ਜੀ ਆਪਣੇ, ਜ਼ਿਆਦਾ ਨਹੀਂ ਬਣਾਉਂਦੇ ਆਪਾਂ। ਉਹਦੇ ਵਿੱਚ ਸ਼ੱਕਰ ਵੱਧ ਪਾਉਂਦੇ ਆ, ਖੰਡ ਘੱਟ ਪਾਉਂਦੇ ਆ ਜੀ। ਇਹ ਹੈ ਵੇਲੇ ਦੁੱਧ 'ਚ ਪਾਉਣੀ ਹੁੰਦੀ ਹੈ ਸ਼ੱਕਰ ਆਪਾਂ, ਖੰਡ, ਤਾਂ ਕਰਕੇ ਅਲੱਗ ਰੱਖੀ ਹੁੰਦੀ ਹੈ। ਤੇ ਇੱਕ ਸੇਕ ਬਣਾਉਂਦੇ ਹੁੰਦੇ ਆ ਜੀ, ਸੇਕ ਪੀਂਦੇ ਨੇ ਬੱਚੇ, ਬਨਾਨਾ ਸ਼ੇਕ। ਉਹਦੇ ਵਿੱਚ ਖੰਡ ਪਾਉਂਦੇ ਹੁੰਦੇ ਆ ਜੀ, ਸ਼ੱਕਰ ਨਹੀਂ ਪਾਉਣ ਦਿੰਦੇ ਹੈਗੇ ਉਹਦੇ ਵਿੱਚ, ਖੰਡ ਪਾ ਕੇ ਪੀਂਦੇ ਨੇ। ਇਹ ਭਰ ਲਈ ਹੈ, ਭਰ ਕੇ ਰੱਖ ਲੈਣੀ ਆ, ਕੌਲੀ ਤੋਂ ਥੋੜ੍ਹੀ ਜਿਹੀ ਵੱਡੀ ਹੈ, 2 ਦਿਨ ਚੱਲ ਜਾਂਦੀ ਹੈ ਇਹ ਆਪਣੀ। ਇਹਨੂੰ ਬੰਦ ਕਰਕੇ ਇੱਧਰ ਰੱਖ ਦਿੰਦੀ ਹੁੰਦੀ ਆ ਮੈਂ ਮਾਈਕ੍ਰੋਵੇਵ ਤੇ। ਘਿਓ ਆਪਣਾ ਗਰਮ ਹੋਣ ਨੂੰ ਟਾਈਮ ਲੱਗੂਗਾ ਜੀ, ਹੌਲੀ ਹੌਲੀ ਹੋਊਗਾ। ਤੇ ਚੌਲ ਆਪਾਂ ਇਹ ਹਿਲਾ ਦਿੰਦੇ ਹਾਂ। ਠੰਡੇ ਹੋਏ ਪਏ ਨੇ ਜੀ ਚੌਲ ਤਾਂ ਹੁਣ ਆਪਣੇ। ਹੁਣ ਇਹਨਾਂ ਨੂੰ ਪਲੇਟ ਨਾਲ ਢੱਕ ਦਿੰਦੇ ਹਾਂ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।